ਹੋਰ ਪੁੱਤ, ਬਣ ਗਈ ਰੋਟੀ?
ਹਾਂ ਡੈਡੀ ਜੀ, ਰੋਟੀ ਬਣ ਗਈ, ਬਸ ਨਾ ਚਟਨੀ ਕੁੱਟੀ ਜਾਂਦੀ।
ਚਲੋ। ਸੁੱਖ, ਮੈਂ ਤਾਂ ਇਹ ਕਹਿੰਦਾ ਸੀ ਪੁੱਤ
ਭੁੱਖ ਲੱਗ ਗਈ ਜਦੋਂ। ਹਾਂਜੀ ਹਾਂਜੀ।
ਵੀ ਵਿਆਹ ਵੂ ਬਾਰੇ ਕੀ ਸੋਚਿਆ ਹੁਣ ਭਾਈ?
ਮੈਂ ਤਾਂ ਕੁਛ ਨਹੀਂ ਸੋਚਿਆ ਡੈਡੀ ਜੀ, ਮੈਂ ਤੁਹਾਨੂੰ ਕਿਹਾ ਸੀਗਾ ਵੀ ਮੈਂ ਜੌਬ ਕਰਨੀ ਆ।
ਉਹ ਸ਼ੇਰਾ ਐ ਹੈ, ਇਹ ਨਾ ਉਮਰ ਦੇ ਹਿਸਾਬ ਨਾਲ ਠੀਕ ਰਹਿੰਦਾ। ਜੋਬ ਵੀ ਤੇਰੀ ਗੱਲ ਠੀਕ ਹੈ, ਚਲੋ ਪ੍ਰਮਾਤਮਾ ਨੇ ਜੇ ਕਿਤੇ ਚਾਹਿਆ ਮਿਲ ਜੂ, ਨੌਕਰੀ ਵੀ ਮਿਲ ਜੂ।
ਵਿਆਹ ਤੋਂ ਬਾਅਦ ਨਹੀਂ ਜੌਬ ਜਾਬ ਹੁੰਦੀ ਹੈਗੀ, ਕੋਈ ਹੈ ਵਿਰਲਾ ਜਿਹੜਾ ਕਰਨ ਦਿੰਦਾ ਗਾ।
ਉਹ ਸ਼ੇਰਾ ਐ ਹੈ, ਉਮਰ ਲੰਘਦੀ ਜਾਂਦੀ ਹੈ, ਉਮਰ ਦੇ ਹਿਸਾਬ ਨਾਲ ਹੀ ਆਪਦੇ ਘਰੇ ਠੀਕ ਹੁੰਦਾ ਜਵਾਕ।
ਇੰਨੀ ਕਾਹਦੀ ਕਾਹਲੀ ਹੈ ਡੈਡੀ ਜੀ, ਜਿੱਥੇ ਮੇਰੀ ਕਿਸਮਤ ਹੋਈ ਆਪਣੇ ਆਪ ਹੀ ਹੋ ਜਾਣਾ ਗਾ।
ਫਿਰ ਹੁਣ ਇਹ ਪੜ੍ਹਾਈ ਪੜੂਈ ਦਾ ਕਿਵੇਂ ਚੱਲ ਰਿਹਾ ਇੱਧਰ?
ਪੜ੍ਹਾਈ ਤਾਂ ਵਧੀਆ ਚੱਲੀ ਜਾਂਦਾ ਗਾ।
ਅੱਛਾ,
ਮੈਂ ਤਾਂ ਅੱਗੇ ਵੀ ਕੰਟੀਨਿਊ ਰੱਖੂੰਗੀ ਪੜ੍ਹਾਈ।
ਦੇਖ ਲੈ ਭਾਈ, ਤੇਰੀ ਮਰਜ਼ੀ ਹੈ ਸ਼ੇਰਾ, ਕਿੰਨਾ ਕੁ ਪੜ੍ਹਨਾ ਜਾਂ ਕਿਵੇਂ ਕਰਨਾ ਫਿਰ।
ਬਾਹਲੀ ਟੈਨਸ਼ਨ ਨਾ ਲਿਆ ਕਰੋ ਡੈਡੀ ਜੀ ਤੁਸੀਂ।
ਉਹ ਟੈਨਸ਼ਨ ਤਾਂ ਪੁੱਤ ਹੋ ਜਾਂਦੀ ਹੈ, ਜ- ਉਹ ਜ਼ਮਾਨਾ ਦਾ ਦੇਖ ਸ਼ੇਰਾ ਕਹੇ ਜਿਹਾ ਚੱਲ ਰਿਹਾ ਹੈ। ਨਾਲੇ ਤੇਰੀ ਮਾਸੀ ਦਾ ਫੋਨ ਆਇਆ ਸੀ, ਉਹ ਗਗਨ ਬਾਰੇ, ਫਿਰ ਮੈਂ ਕਿਵੇਂ ਕਰਾਂ, ਉਹਨਾਂ ਨੂੰ ਰੋਕਾਂ ਜਾਂ ਫਿਰ ਕੋਈ ਜਵਾਬ ਸਵਾਬ ਕੀ ਦੇਵਾਂ?
ਫਿਲਹਾਲ ਤਾਂ ਤੁਸੀਂ ਰੋਕ ਦਿਓ ਅਜੇ, ਪਤਾ ਨਹੀਂ ਹੈਗਾ ਅਜੇ।
ਚਲੋ ਭਾਈ, ਜੇ ਫੋਨ ਫੋਨ ਆਇਆ ਫਿਰ ਮੈਂ ਕਹਿ ਦੂੰਗਾ, ਹੋਰ ਕੀ ਹੈ।
ਹਾਂਜੀ, ਕੋਈ ਨਹੀਂ ਡੈਡੀ ਜੀ, ਮੈਂ ਰੋਟੀ ਲੈ ਕੇ ਆਉਂਦੀ ਹਾਂ, ਤੁਸੀਂ ਜਾਓ।
ਬਾਕੀ ਤੂੰ ਫਿਰ ਆਪ ਗੱਲ ਕਰ ਲਈ ਤੇਰੀ ਮਾਸੀ ਨਾਲ ਜੇ ਫੋਨ ਫੋਨ ਆਇਆ।
ਕੋਈ ਨਾ, ਮੈਂ ਆਪੇ ਕਹਿ ਦੂੰ ਮਾਸੀ ਨੂੰ।
ਲਿਆ ਫਿਰ ਰੋਟੀ ਲਿਆ ਸ਼ੇਰਾ।
ਠੀਕ ਆ। ਹਾਂ ਗਗਨ, ਕਿਵੇਂ ਆ?
ਕੀ ਹਾਲ ਨੇ?
ਠੀਕ ਆ, ਤੂੰ ਦੱਸ।
ਹੋਰ ਫਿਰ ਕੀ ਕਰ ਰਹੀ ਹੈ?
ਤੈਨੂੰ ਹੀ ਯਾਦ ਕਰਦੀ ਸੀਗੀ।
ਅੱਛਾ, ਇੰਨਾ ਯਾਦ ਕਰਨ ਲੱਗ ਗਈ ਮੈਨੂੰ।
ਹਾਂ। ਐਂ ਹੀ ਆ ਬਸ।
ਮੈਂ ਸੋਚ ਰਿਹਾ ਸੀ ਘਰੇ ਆ ਜਾ।
ਕਿਉਂ?
ਉਹ ਤੇਰੀ ਭੈਣ ਹਰਪ੍ਰੀਤ ਨੇ ਕਿਹਾ ਸੀ ਉਹ ਸਮਾਨ ਜਾ ਫਲਾਣਾ ਹੈ।
ਨਹੀਂ ਨਹੀਂ, ਘਰੇ ਨਹੀਂ ਆਉਣਾ ਹੈਗਾ।
ਕੀ ਗੱਲ ਆ?
ਇੰਨੀ ਕਾਹਦੀ ਤੈਨੂੰ ਕਾਹਲੀ ਹੋ ਰੱਖੀ ਆ, ਤੂੰ ਤਾਂ ਬਹਾਨੇ ਭਾਲਦਾ ਰਹਿੰਦਾ ਘਰੇ ਆਉਣ ਦੇ।
ਲੈ, ਅਸੀਂ ਚੰਨ ਦੇ ਦਰਸ਼ਨ ਨਾ ਕਰੀਏ ਹੁਣ?
ਬਸ ਕਰ, ਤੂੰ ਤਾਂ ਦਿਨੇ ਚੰਨ ਚੜਾਈ ਜਾਂਦਾ, ਲੋਕੀ ਰਾਤ ਨੂੰ ਚੜਾਉਂਦੇ ਆ।
ਇਹ ਵੀ ਕਿਉਂ ਨਾ, ਤੇ ਸੋਹਣੇ ਤੁਸੀਂ ਇੰਨੇ।
ਬਸ ਕਰ, ਮਸ਼ਕਰੀਆਂ ਨਾ ਕਰਿਆ ਕਰ ਮੈਨੂੰ।
ਫਿਰ ਆ ਜਾ ਘਰੇ ਮੈਂ।
ਨਹੀਂ, ਘਿਓ ਅਸੀਂ ਆਪੇ ਪਹੁੰਚਾ ਦਾਂਗੇ।
ਫਿਰ ਕੀ ਸਲਾਹ ਬਣੀ ਹੁਣ?
ਕਾਹਦੀ?
ਰਿਸ਼ਤੇ ਬਾਰੇ ਮਾਸੀ ਆਈ ਸੀ।
ਐਡੀ ਕਾਹਦੀ ਅੱਗ ਲੱਗੀ ਤੈਨੂੰ ਵਿਆਹ ਦੀ?
ਕਰਦੇ ਹਾਂ।
ਕਰ ਦੂੰਗੀ, ਅਜੇ ਮੇਰਾ ਕੋਈ ਇਰਾਦਾ ਨਹੀਂ ਹੈਗਾ।
ਚੱਲ ਠੀਕ ਹੈ ਫਿਰ।
ਤੂੰ ਨਾ ਟਲ ਜਾ। ਮਾਸੀ ਨੂੰ ਕਿੰਨਾ, ਮਾਸੀ ਆ ਕੇ ਡੈਡੀ ਨੂੰ ਕਹਿੰਦੀ ਆ। ਦਿਮਾਗ ਖਰਾਬ ਕਰ ਰੱਖਿਆ ਮੇਰਾ ਤਾਂ ਤੁਸੀਂ।
ਖਿਆਲ ਨਾਲ, ਖਾਬਾਂ 'ਚ ਤਾਂ ਤੂੰ ਹੀ ਆਉਂਦੀ ਹੈ, ਕਿਵੇਂ ਟਲ ਜਾ ਮੈਂ।
ਸੋਣਾ ਛੱਡ ਦੇ ਫਿਰ, ਆਪੇ ਤੈਨੂੰ ਖਾਬ ਨਹੀਂ ਆਉਣਗੇ।
ਜਦੋਂ ਦੇ ਕਾਲਜ 'ਚ ਇਕੱਠੇ ਪੜ੍ਹੇ ਆ ਨਾ, ਪਾਸੋਂ ਦਾ ਟਲਿਆ ਤਾਂ ਜਾਂਦਾ ਨਹੀਂ ਹੈਗਾ।
ਕੰਮ ਕਾਰ ਕਰ ਲੈ ਕੋਈ, ਖਾਬਾਂ ਖੂਬਾਂ ਨੇ ਤੈਨੂੰ ਕੁਛ ਨਹੀਂ ਦੇਣਾ ਹੈਗਾ।
ਚੱਲ ਕੋਈ ਨਾ, ਕਰਦਾ ਹੁਣ, ਠੀਕ ਹੈ।
ਚੱਲ ਠੀਕ ਆ, ਨਾਲੇ ਐਵੇਂ ਨਾ ਮੈਨੂੰ ਫੋਨ ਲਾਇਆ ਕਰ। ਵਿਹਲੜ ਕਿਸੇ ਥਾਂ ਦਾ, ਕੰਮ ਕਾਰ ਕਰਨਾ ਨਹੀਂ ਕੋਈ, ਕਿਤੇ ਭੂਤ ਸਵਾਰ ਹੋਇਆ ਪਿਆ ਇਹਦੇ ਤੇ।
ਹਾਂ ਜੀ ਪ੍ਰਧਾਨ ਸਾਹਿਬ, ਰੈਲੀ ਤੇ ਜਾਣਾ? ਹੁਣੀ ਜਾਣਾ? ਚਲੋ ਕੋਈ ਗੱਲ ਨਹੀਂ, ਆ ਗਿਆ ਫਿਰ ਮੈਂ। ਉਹ ਸੁੱਖ ਪੁੱਤ,
ਆਈ ਬਾਪੂ ਜੀ, ਚਟਨੀ ਕੁੱਟੀ ਗਈ, ਬਸ ਰੋਟੀ ਤਿਆਰੀ ਹੈ ਬਾਪੂ ਜੀ।
ਉਹ ਨਹੀਂ ਨਹੀਂ ਪੁੱਤ, ਰੋਟੀ ਨਹੀਂ ਖਾਣੀ, ਉਹ ਚਾਹ ਜੀ ਪੀ ਕੇ ਕੁਛ ਤਾਂ।
ਕਿਉਂ?
ਚਲੋ ਜਥੇਦਾਰ ਸਾਹਿਬ ਦਾ ਫੋਨ ਆਇਆ, ਕੋਈ ਮੀਟਿੰਗ ਹੈ ਅੱਜ, ਰੈਲੀ ਤੇ ਚੱਲਿਆ ਮੈਂ।
ਅੱਛਾ।
ਤੇ ਧਿਆਨ ਰੱਖੀ ਆਪਣਾ, ਮੈਂ ਸ਼ਾਮ ਤੱਕ ਆ ਗਿਆ। ਹੈਂ।
ਠੀਕ ਆ ਬਾਪੂ ਜੀ। ਬਾਪੂ ਤਾਂ ਚਲੇ ਗਿਆ, ਬਾਪੂ ਤਾਂ ਸ਼ਾਮ ਨੂੰ ਮੁੜੂਗਾ। ਕਿਉਂ ਨਾ ਰਾਹੁਲ ਨੂੰ ਹੀ ਫੋਨ ਕਰਕੇ ਸੱਦ ਲਾ, ਆਹ ਸਹੀ ਸੌਖਾ ਹੈ।
ਆ ਗਈ ਫਿਰ?
ਆਈ ਮੈਂ ਨਹੀਂ, ਤੂੰ ਆਇਆਗਾ ਮੇਰੇ ਘਰੇ।
ਤੇਰੇ ਘਰੇ ਆ ਕੇ ਵੀ ਫਿਰ ਵੀ ਇੰਨੇ ਇੰਨੇ ਟਾਈਮ ਬਾਅਦ ਆਵੇਂਗੀ।
ਕੰਮ ਲੱਗੀ ਹੋਈ ਸੀਗੀ।
ਕਿਤੇ ਬ- ਟੁਕੜੇ ਨਾ ਕਰਾ ਦੀ। ਉਹ ਯਾਰ ਕਿਉਂ ਮਰਵਾਏਂਗੀ? ਤੇਰਾ ਬਾਪੂ ਨਾ ਕਹਾੜੀ ਰੱਖਦਾ ਲਵੇ।
ਜੇ ਤੈਨੂੰ ਇੰਨਾ ਹੀ ਡਰ ਆ ਫਿਰ ਨਾ ਆਉਂਦਾ।
ਓਏ ਡਰ ਤਾਂ ਹੈਗਾ ਹੈ, ਨਾਲ ਨਾਲ ਤੇਰੀ ਇੱਜ਼ਤ ਵੀ ਪਿਆਰੀ ਹੈ। ਜੇ ਨਾ ਪਿਆਰੀ ਹੁੰਦੀ ਤੈਨੂੰ ਹੋਟਲ ਨਾ ਸੱਦਦਾ, ਉਰੇ ਘਰੇ ਕਿਉਂ ਆਉਂਦਾ?
ਅੱਛਾ, ਇੰਨਾ ਸੋਚਦਾ ਮੇਰੇ ਬਾਰੇ?
ਬਹੁਤ ਜ਼ਿਆਦੇ।
ਚਲ ਕੋਈ ਨਾ।
ਨਾਲੇ ਮੇਰੀ ਇੱਕ ਗੱਲ ਸੁਣ।
ਹੂੰ।
ਮੈਂ ਡਾਕਟਰ ਨੂੰ ਦਿਖਾਇਆ ਸੀ, ਤੇਰੀ ਗੱਲ ਜਮਾਂ ਜਾਇਜ਼ ਸਹੀ ਹੈ। ਉਹਨੇ ਮੈਨੂੰ ਦਵਾਈ ਦਿੱਤੀ ਹੈ, ਕਹਿੰਦਾ ਵੀਹ ਪੱਚੀ ਦਿਨਾਂ ਤੱਕ ਸਾਰਾ ਕੁਛ ਲੋਟ ਹੋ ਜਾਣਾ ਹੈ।
ਹੂੰ।
ਠੀਕ ਹੈ, ਜ਼ਿੰਦਗੀ ਬਹੁਤ ਸੌਖੀ ਚੱਲ ਜੂਗੀ। ਨਾਲੇ ਵਿਆਹ ਬਾਰੇ ਨਾ ਸੋਚਿਆ ਕਰ ਵੀ ਮੈਂ ਹੋਰ ਕਿਤੇ ਕਰਾ ਲੂੰਗਾ।
ਮੈਂ ਕਿੱਥੇ ਸੋਚਦੀ ਆ, ਬਾਪੂ ਨੂੰ ਕਾਹਲੀ ਪਈ ਹੋਈ ਆ।
ਉਹ ਬਾਪੂ ਦੀ ਕਾਹਲੀ ਕਿਤੇ ਮਹਿੰਗੀ ਨਾ ਪੈ ਜੇ, ਕਿਤੇ ਦੋ ਇੰਨੇ ਘਰ ਉੱਜੜ ਜਾਣ, ਨਾਲੇ ਤੇਰਾ, ਨਾਲੇ ਅਗਲੇ ਦਾ, ਨਾਲੇ ਮੇਰਾ।
ਤੇਰਾ ਪੱਕਾ ਇਰਾਦਾ ਤਾਂ ਹੈ ਨਾ ਕਰਾਉਣ ਦਾ, ਕਿਤੇ ਊਂ ਹੀ ਨਾ ਮੈਨੂੰ ਲਮਕਾ ਛੱਡੀ।
ਉਹ ਯਾਰ ਸਾਰਾ ਕੁਛ ਹੋ ਜਾਊਗਾ, ਹੋਊਗਾ ਹੌਲੀ ਹੌਲੀ। ਐਂ ਗਿੱਦੜਾਂ ਦੀ ਕਾਹਲੀ ਨਾਲ ਬੇਰ ਨਹੀਂ ਪੱਕਿਆ ਕਰਦੇ, ਤੈਨੂੰ ਪਤਾ ਹੀ ਹੈ।
ਚੱਲ ਠੀਕ ਆ, ਜਿੱਥੇ ਇੰਨੀ ਵੇਟ ਕੀਤੀ ਆ, ਥੋੜ੍ਹੀ ਜਿਹੀ ਹੋਰ ਕਰ ਲੂੰਗੀ।
ਹਾਲੇ ਮੈਂ ਇੰਨਾ ਕੰਫਰਟੇਬਲ ਹੈ ਨਹੀਂ, ਮੈਨੂੰ ਹੋ ਜਾਂਦੇ, ਸਾਰਾ ਕੁਛ ਸਹੀ ਹੋ ਜਾਊਗਾ। ਨਾਲੇ ਨਾ ਡਾਕਟਰ ਸਾਹਿਬ ਨੇ ਕਿਹਾ, ਕਹਿੰਦਾ ਵੀਹ ਪੱਚੀ ਦਿਨਾਂ ਤੱਕ ਸਾਰਾ ਕੁਛ ਲੋਟ ਹੋ ਜਾਊਗਾ, ਫਿਰ ਦੇਖੀ ਤੂੰ ਜ਼ਿੰਦਗੀ ਦੇ ਵਿੱਚ ਫੁੱਲ ਖਿਲਦੇ ਕਮਲ ਜਿਹੇ।
ਵਧੀਆ ਗੱਲ ਆ, ਨਾਲੇ ਵੈਸੇ ਵੀ ਵੀਹ ਪੱਚੀ ਦਿਨਾਂ ਦੀ ਕਿਹੜੀ ਗੱਲ ਆ।
ਜਿੱਥੇ ਇੰਨਾ ਟਾਈਮ ਵੇਟ ਕਰ ਲਈ, ਕਿਤੇ ਵੀਹ ਪੱਚੀ ਦਿਨ ਹੋਰ ਸਹੀ।
ਕੋਈ ਨਾ, ਮਹੀਨਾ ਟੱਪ ਜੂਗਾ।
ਹੂੰ, ਇਹ ਗੱਲ ਤਾਂ ਹੈ।
ਤੈਨੂੰ ਦੇਖਿਆ ਤਾਂ ਨਹੀਂ ਕਿਸੇ ਨੇ ਆਉਂਦੇ ਜਾਂਦੇ?
ਨਾ ਸੁੱਖ, ਮੈਂ ਸਾਰੇ ਤਿੰਨੇ ਪਾਸੇ ਨਿਗਾਹ ਮਾਰ ਕੇ ਆਇਆ, ਕਿਸੇ ਨੇ ਨਹੀਂ ਦੇਖਿਆ।
ਵਧੀਆ।
ਤੇਰੇ ਬਾਪੂ ਨੇ ਕਦੋਂ ਕੁ ਆਉਣਾ?
ਬਾਪੂ ਤਾਂ ਆਥਣ ਤਾਈਂ ਮੁੜੂਗਾ।
ਦੇਖੀ ਕਿਤੇ ਘਰੇ ਨਾ ਆ ਜਾਏ, ਕਿਤੇ ਉਰੀ ਵੱਢਿਆ ਜਾਵਾਂ ਮਿਰਚੀ 'ਚ।
ਨਹੀਂ ਕੋਈ ਨਾ, ਤੈਨੂੰ ਲੁਕਾ ਦੂੰਗੀ ਮੈਂ।
ਅੱਛਾ ਜੀ, ਕਿੱਥੇ ਲੁਕਾਏਂਗੀ?
ਹਾਂ। ਵਾਧੂ ਜਗ੍ਹਾ ਘਰ 'ਚ।
ਅੱਛਾ, ਫਿਰ ਤਾਂ ਮੇਰਾ ਕਦੇ ਕਦੇ ਐਂ ਜੀ ਕਰਦਾ ਵੀ ਉਰੀ ਰਹਿ ਜਾ ਕਰਾਂ।
ਹਾਂ। ਬਸ ਕਰ, ਤੂੰ ਤਾਂ ਅੱਗੇ ਦੀ ਅੱਗੇ ਵੱਧਦਾ ਜਾਂਦਾ ਗਾ।
ਹੂੰ, ਅੱਜ ਉਰੀ ਲੁਕੋ ਲੈ, ਕੱਲ੍ਹ ਨੂੰ ਵਗ ਜੂ।
ਨਹੀਂ, ਹੁਣ ਨਾ ਤੂੰ ਬਾਪੂ ਦੇ ਆਉਣ ਤੋਂ ਪਹਿਲਾਂ ਮੁੜ ਜੀ।
ਐਂ ਹੀ ਮੁੜੇਂਗੀ?
ਕਿਉਂ?
ਨਹੀਂ, ਮੈਂ ਤਾਂ ਵੈਸੇ ਹੀ ਗੱਲ ਕਰਦਾ।
ਥੋੜ੍ਹਾ ਨਾ ਸਬਰ ਰੱਖਿਆ ਕਰ।
ਸਬਰ ਦਾ ਫਲ ਮਿੱਠਾ ਹੁੰਦਾ ਹੈ।
ਹੂੰ, ਬਿਲਕੁਲ।
ਚਲੋ ਦੇਖ ਲੈਂਦੇ ਹਾਂ। ਚੰਗਾ, ਮੇਰੀ ਗੱਲ ਸੁਣ, ਫਿਰ ਮੈਂ ਜਾਨਾ।
ਹੂੰ।
ਸੁੱਖ, ਓਏ ਸੁੱਖ, ਸੁੱਖ, ਸੁੱਖ ਪੁੱਤ, ਓਏ ਸੁੱਖ, ਸੁੱਖ।
ਲੈ ਦੇਖ ਲੈ, ਮੈਂ ਕਾਹਦਾ ਆਵਾਜ਼ਾਂ ਮਾਰੀ ਜਾਂਦਾ।
ਆਜੋ ਬਹਿ ਜਾਓ।
ਮੈਂ ਕਾਹਦਾ ਆਵਾਜ਼ਾਂ ਮਾਰੀ ਜਾਂਦਾ, ਕਹਿ ਆਵਾਜ਼ਾਂ ਮਾਰ ਲਈਆਂ ਤੈਨੂੰ।
ਹੈ ਉਹ ਬਾਹਰ ਲੱਗਿਆ ਸੀ ਨਾ, ਤਾਂ ਕਰਕੇ ਮੈਂ ਨਾ ਆਵਾਜ਼ ਨਹੀਂ ਸੁਣੀ।
ਉਹ ਧਿਆਨ ਰੱਖਿਆ ਕਰੋ ਸ਼ੇਰਾ ਬਾਹਰ।
ਹੂੰ। ਉਹ ਤੁਹਾਡਾ ਕਿਵੇਂ ਰਿਹਾ ਧਰਨੇ ਧੁਰਨੇ ਦਾ?
ਹੋਰ ਉਹ ਕਾਹਦਾ ਭਾਈ ਧਰਨਾ ਤੁਰਨਾ, ਤੈਨੂੰ ਪਤਾ ਹੀ ਆ ਸਰਕਾਰਾਂ ਨੇ ਹੈਰਾਨ ਹੀ ਕਰਨਾ ਹੁੰਦਾ ਹੈ। ਉਹ ਦੋ ਤਿੰਨ ਮੁੰਡੇ ਚੱਕ ਲਏ, ਉਹ ਇੱਕ ਪ੍ਰਧਾਨ ਚੱਕ ਲਿਆ।
ਹੂੰ। ਅੱਛਾ।
ਹੁਣ ਮੀਟਿੰਗ ਕਰੀ ਹੈ ਐਸ ਐਸ ਪੀ ਸਾਹਿਬ ਨਾਲ,
ਅੱਛਾ।
ਦੇਖਦੇ ਅੱਗੇ ਕੀ ਬਣਦਾ। ਚੱਕ ਲਾਂਦੇ ਨੇ, ਛਡਾ ਲਾਂਦੇ ਨੇ, ਬਸ ਹਰਾਸਮੈਂਟ ਹੈ।
ਬਸ ਆ ਆਹੀ ਕੁਛ ਚੱਲੀ ਜਾਂਦਾ ਗਾ।
ਤਾਂ ਹੀ ਕਹਿੰਦਾ ਭਾਈ ਪੜ੍ਹ ਲਓ ਕੁਛ, ਕੁਛ ਬਣ ਜਾਓਗੇ।
ਮੈਂ ਤਾਂ ਕਹਿੰਦੀ ਆ ਵੀ ਪੜ੍ਹ ਲਾਂ, ਤੁਹਾਨੂੰ ਵਿਆਹ ਦੀ ਕਾਹਲੀ ਪਈ ਹੋਈ ਮੇਰੇ ਦੀ।
ਉਹ ਵਿਆਹ ਵੀ ਸ਼ੇਰਾ ਇਹ ਵੀ ਜ਼ਰੂਰੀ ਹੈ, ਸਾਰਾ ਕੁਛ ਦੇਖਣਾ ਪੈਂਦਾ ਧੀਆਂ ਵਾਲਿਆਂ ਨੂੰ।
ਚਲ ਕੋਈ ਨਾ ਛੱਡੋ, ਰੋਟੀ ਰਾਟੀ ਖਾ ਲਈ ਸੀ ਕਿ ਨਹੀਂ?
ਹਾਂ ਸ਼ੇਰਾ, ਰੋਟੀ ਖਾ ਲਈ ਸੀ।
ਅੱਛਾ।
ਤੂੰ ਮੇਰਾ ਸ਼ੇਰ ਇੱਕ ਪਾਣੀ ਦਾ ਗਲਾਸ ਲਿਆ ਦੇ ਮੈਨੂੰ।
ਹੂੰ।
ਤੇ ਫੋਨ ਫੋਨ ਤਾਂ ਨਹੀਂ ਆਇਆ?
ਨਾ, ਫੋਨ ਤਾਂ ਕਿਸੇ ਦਾ ਨਹੀਂ ਆਇਆ ਹੈਗਾ।
ਹਰਪ੍ਰੀਤ ਦਾ ਫੋਨ ਨਹੀਂ ਆਇਆ?
ਹਾਂ, ਆਇਆ ਸੀ ਭੈਣ ਦਾ ਫੋਨ ਤਾਂ।
ਮੈਨੂੰ ਇੱਕ ਦੋ ਫੋਨ ਆਏ, ਉਦੋਂ ਮੈਂ ਬਿਜੀ ਸੀ, ਮੀਟਿੰਗ ਚੱਲੀ ਜਾਂਦੀ ਸੀ ਤੇ ਮੈਥੋਂ ਚੱਕ ਨਹੀਂ ਹੋਇਆ।
ਅੱਛਾ। ਉਹ ਰਾਜੀ ਖੁਸ਼ੀ ਹੈ, ਕਹਿੰਦੀ ਕਦੀ ਗੇੜਾ ਨਹੀਂ ਮਾਰਿਆ। ਮੈਂ ਕਿਹਾ ਬਸ ਹੁਣ ਮੈਂ ਪੜ੍ਹਾਈ 'ਚ ਬਿਜ਼ੀ ਆ। ਮੈਂ ਕਿਹਾ ਡੈਡੀ ਕੋਲ ਵੈਸੇ ਟਾਈਮ ਨਹੀਂ ਹੁੰਦਾ, ਮੈਂ ਕਿਹਾ ਕਦੀ ਆ ਕੇ ਜਾਵਾਂਗੇ।
ਚਲੋ ਕੋਈ ਨਹੀਂ, ਕਦੇ ਕੱਢਾਂਗੇ ਟਾਈਮ।
ਹਾਂਜੀ। ਉਹ ਚਾਹ ਬਣਾ ਲਿਆ ਨਾਲ?
ਚਾਹ ਚਲੋ ਦੇਖ ਲਓ, ਪਹਿਲਾਂ ਪਾਣੀ ਲਿਆ ਦਿਓ।
ਠੀਕ ਹੈ ਜੀ।
ਬਸ ਇੱਕ ਦਿਮਾਗ ਘਰੇ ਚੱਲੀ ਜਾਂਦਾ, ਇੱਕ ਉੱਧਰ,
ਚੱਲ ਕੋਈ ਨਾ, ਬਾਹਲਾ ਨਾ ਸੋਚਿਆ ਕਰੋ।
ਐਂ ਜ਼ਿੰਦਗੀ ਲੰਘੀ ਜਾਂਦੀ ਹੈ।
ਚੱਲ ਮੈਂ ਆਉਂਦੀ।
ਕਿੰਨਾ ਕੁ ਪੜ੍ਹ ਗਈ ਕਾਮਲੀ, ਇਹਨਾਂ ਦੀਆਂ ਪੜ੍ਹਾਈਆਂ ਕਿਹੜਾ ਸਮਝ ਆਉਂਦੀਆਂ ਨੇ। ਇੱਕ ਆਹ ਅੰਗਰੇਜ਼ੀ ਨੇ ਖਾ ਲਿਆ ਸਾਡਾ ਦੇਸ਼, ਸਾਨੂੰ ਇਹ ਨਹੀਂ ਸਮਝ ਆਉਂਦੀ ਕੀ ਲਿਖ ਕੇ ਕਿੱਥੇ ਸਾਈਨ ਕਰਾ ਲੈਣ। ਇਹ ਕੁਛ ਲਿਖਿਆ ਪਤਾ ਨਹੀਂ ਕਿਹਦਾ ਕੀ ਹਿਸਾਬ ਕਿਤਾਬ ਹੁੰਦਾ, ਜਵਾਕਾਂ ਦਾ ਹੀ ਪਤਾ ਲੱਗਦਾ ਹੱਸਦੇ ਫੋਟੋ ਦੇ। ਲੈ ਜਮੀ ਸੁੱਖ ਵਰਗੇ ਨੇ ਹੈਂ ਛੋਟੇ ਛੋਟੇ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਹਾਂ, ਠੀਕ ਆ, ਤੁਸੀਂ ਦੱਸੋ?
ਹੋਰ ਠੀਕ ਹੋ ਜੀ? ਬਹੁਤ ਵਧੀਆ ਜੀ। ਬਸ ਇੱਕ ਪ੍ਰੋਬਲਮ ਆ ਰਹੀ ਹੈ ਜੀ,
ਕੀ ਪ੍ਰੋਬਲਮ ਆ ਰਹੀ ਹੈ?
ਟਾਈਮਿੰਗ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ।
ਅੱਛਾ, ਟਾਈਮਿੰਗ ਦੀ ਪ੍ਰੋਬਲਮ ਆ ਰਹੀ ਆ। ਆਹ ਦਿਖਾਓ ਨਾ ਜੀ ਤੇਰੀ। ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਨਾ ਇੱਕ ਦਵਾਈ ਲਿਖੂੰਗਾ, ਉਹ ਲੈ ਲਿਓ। ਕੁਛ ਜੜੀਆਂ ਬੂਟੀਆਂ ਨੇ, ਉਹ ਲੈ ਲਿਓ। ਉਹ ਲੈ ਕੇ ਮੇਰੇ ਕੋਲ ਆਇਓ, ਫਿਰ ਮੈਂ ਤੁਹਾਨੂੰ ਦਵਾਈ ਤਿਆਰ ਕਰਕੇ ਦੇ ਦੂੰਗਾ।
ਅਤੇ ਇਹਦੇ ਪਰਹੇਜ਼ ਪਰਹੂਜ਼ ਡਾਕਟਰ ਸਾਹਿਬ?
ਪਰਹੇਜ਼ ਪਰਹੂਜ਼ ਕੁਛ ਨਹੀਂ ਹੁੰਦਾ, ਬਸ ਦਵਾਈ ਜਿਵੇਂ ਜਿਵੇਂ ਲਈ ਜਾਓਗੇ ਉਵੇਂ ਫਰਕ ਪੈਂਦਾ ਜਾਊਗਾ।
ਠੀਕ ਹੈ ਜੀ। ਕਿੰਨੇ ਕੁ ਟਾਈਮ 'ਚ ਫਰਕ ਪੈ ਜਾਊਗਾ ਜੀ?
ਫਰਕ ਤਾਂ ਤੁਹਾਨੂੰ ਦਸ ਕੁ ਦਿਨਾਂ 'ਚ ਪਤਾ ਲੱਗਣ ਲੱਗ ਜੂਗਾ।
ਚਲੋ ਧੰਨਵਾਦ ਜੀ ਡਾਕਟਰ ਸਾਹਿਬ ਤੁਹਾਡਾ। ਨਾਂ ਲਿਖ ਦਿਓ ਜੀ ਕਿਹੜਾ ਲਿਆਉਣਾ।
ਠੀਕ ਹੈ।
ਆਪਾਂ ਉਰੀ ਬਣਾ ਲਾਂਗੇ ਜੀ ਦਵਾਈ?
ਹਾਂ, ਦਵਾਈ ਤਾਂ ਮੈਂ ਆਪ ਤਿਆਰ ਕਰੂੰਗਾ, ਬਸ ਤੁਸੀਂ ਆਹ ਪੰਸਾਰੀ ਦੀ ਦੁਕਾਨ 'ਚੋਂ ਮਿਲੂਗਾ।
ਅੱਛਾ ਜੀ।
ਹੂੰ।
ਜੇ ਕੋਈ ਬਣੀ ਬਣਾਈ ਪਈ ਹੈ ਜੀ ਉਹ ਦੇ ਦਿਓ ਜੀ, ਮੇਰਾ ਬੜਾ ਔਖਾ ਹੋ ਰਿਹਾ ਜੀ।
ਬਣੀ ਬਣਾਈ ਹੁੰਦੀ ਨਹੀਂ ਨਾ ਸਾਡੇ ਕੋਲ, ਤਾਂ ਲੱਗ ਜਾਂਦੀ ਹੈ ਦਵਾਈ। ਤੈਨੂੰ ਪਤਾ ਪ੍ਰੋਬਲਮ ਬਹੁਤ ਜਾ ਰਹੀ ਹੈ ਲੋਕਾਂ ਨੂੰ।
ਹੋਰ ਡਾਕਟਰ ਸਾਹਿਬ।
ਆ ਲੈ ਰਾਹੁਲ, ਇਹ ਦਸ ਚੀਜ਼ਾਂ ਨੇ। ਇਹ ਨਾ ਪੰਸਾਰੀ ਦੀ ਦੁਕਾਨ ਤੋਂ ਪਾਤੜਾਂ ਤੋਂ ਮਿਲ ਜਾਣਗੀਆਂ ਤੈਨੂੰ।
ਠੀਕ ਹੈ ਡਾਕਟਰ। ਠੀਕ ਹੈ ਜੀ।
ਬਸ ਲੈ ਕੇ ਨਾ ਮੈਨੂੰ ਫੜਾ ਜੀ, ਮੈਂ ਤਿਆਰ ਕਰ ਦੂੰਗਾ ਦਵਾਈ।
ਕਿੰਨੇ ਕੁ ਰੁਪਏ ਦੀ ਦਵਾਈ ਹੈ ਡਾਕਟਰ ਸਾਹਿਬ?
ਇਹ ਹੋਣੀ ਪੱਚੀ ਕੁ ਸੌ ਰੁਪਏ ਦੀ।
ਪੱਚੀ ਸੌ ਦੀ।
ਹਾਂ, ਬਾਕੀ ਕੁਛ ਇੱਥੋਂ ਜਿਹੜੀਆਂ ਗੋਲੀਆਂ ਗਾਲੀਆਂ ਪਾਉਣੀਆਂ ਨੇ ਮੈਂ ਵਿੱਚੋਂ ਪਾ ਦੂੰਗਾ।
ਠੀਕ ਹੈ ਜੀ।
ਠੀਕ ਹੈ।
ਬਸ ਤੁਸੀਂ ਮੇਰਾ ਹੱਲ ਕਰ ਦਿਓ ਜੀ, ਬੰਦੇ ਤਾਂ ਮੈਂ ਲੈਣ ਲਾ ਦੂੰ ਜੀ, ਮੈਨੂੰ ਤਾਂ ਬਾਹਲੇ ਪੁੱਛਦੇ ਨੇ। ਇੱਕ ਡਾਕਟਰ ਸਾਹਿਬ ਹੋਰ ਗੱਲ ਕਰਨੀ ਸੀ, ਇੱਕ ਆ ਜਿਹੜੀ ਤੁਹਾਡੀਆਂ ਦੁਕਾਨਾਂ ਹੁੰਦੀਆਂ ਨੇ, ਇਹ ਪੁਰਾਣੇ ਬੱਸ ਸਟੈਂਡ ਦੇ ਵਿੱਚ ਹੀ ਕਿਉਂ ਹੁੰਦੀਆਂ ਨੇ?
ਕੋਈ ਚੱਕ ਪੁਰਾਣੇ ਬੱਸ ਸਟੈਂਡ 'ਚ ਆਏ ਹੁੰਦੇ ਜਿਹੜੇ ਪੁਰਾਣੇ ਗਾਹਕ ਨੇ ਸਾਡੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੂੰ ਪਤਾ ਸ਼ੁਰੂ ਤੋਂ, ਉਹਨਾਂ ਨੂੰ ਪਤਾ ਹੀ ਆਈ ਜਾਂਦੇ ਆ। ਹੁਣ ਸਾਨੂੰ ਤਾਂ ਦਵਾਈ ਦਾ ਮਤਲਬ ਹੁੰਦਾ ਸੀ ਕਿਹੜਾ ਸ਼ੋਅ ਆਫ ਕਰਨਾ।
ਸਹੀ।
ਆਪਣਾ ਤਾਂ ਨਾਲੇ ਸਾਰਾ ਆਯੁਰਵੈਦਿਕ ਕੰਮ ਹੈ। ਠੀਕ ਹੈ ਨਾ?
ਬਸ ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ। ਬਸ ਜੇ ਮੇਰਾ ਆਹ ਹੱਲ ਹੋ ਗਿਆ ਫਿਰ ਤਾਂ ਮੈਂ ਗੰਗਾ ਨਹਾਇਆ ਜਾਊਂਗਾ ਜੀ।
ਕੋਈ ਗੱਲ ਨਹੀਂ, ਲਿਆਓ ਦਵਾਈ।
ਬਸ ਠੀਕ ਹੈ, ਧੰਨਵਾਦ ਜੀ।
ਮੁਸਕਾਨ, ਕੀ ਹਾਲ ਹੈ?
ਵਧੀਆ, ਤੂੰ ਦੱਸ।
ਕਿੱਧਰ ਫਿਰ ਰਹੇ ਹੋ?
ਮੈਂ ਬਸ ਮੇਰਾ ਫਰੈਂਡ ਸੀਗਾ, ਉਹਨੂੰ ਮਿਲਣ ਜਾ ਰਹੀ ਸੀ।
ਲੈ, ਐਨੇ ਓਲੇ ਰੱਖਣ ਲੱਗ ਗਏ ਯਾਰ ਹੁਣ।
ਨਹੀਂ, ਉਹ ਗੱਲ ਨਹੀਂ ਹੈਗੀ। ਤੂੰ ਕਿੱਥੇ ਚੱਲਾ ਸੀਗਾ?
ਬਸ ਮੈਂ ਵੀ ਇੱਥੇ ਚਾਚੇ ਦਾ ਮੁੰਡਾ ਵਿਆਹਿਆ ਹੈ, ਉਧਰ ਵੀ ਉੱਧਰ ਜਾ ਰਿਹਾ ਸੀ ਉਹਨਾਂ ਦੇ ਘਰੇ।
ਅੱਛਾ ਅੱਛਾ।
ਹੋਰ ਚਾਹ ਪਾਣੀ ਪੀਣਾ ਮੁਸਕਾਨ?
ਨਹੀਂ ਬਸ, thank you.
ਕਮਾਲ ਹੋ ਗਈ, ਬੜੇ ਦਿਨਾਂ ਬਾਅਦ ਮਿਲੇ ਯਾਰ, ਹਨਾ?
ਬਸ ਇਦਾਂ ਹੀ ਆ। ਤੂੰ ਵੀ ਤਾਂ ਈਦ ਦਾ ਚਾਂਦ ਹੋਇਆ ਫਿਰਦਾ।
ਠੀਕ ਹੈ। ਕੀ ਕਰੀਏ ਯਾਰ, ਕੰਮ ਹੀ ਬਹੁਤ ਨੇ।
ਚਲ ਠੀਕ ਆ।
ਚੱਲ ਠੀਕ ਹੈ ਮੁਸਕਾਨ, ਚੱਲਦਾ ਮੈਂ।
ਠੀਕ ਆ।
ਤੇ ਮੈਨੂੰ ਫੋਟੋ ਜ਼ਰੂਰ ਭੇਜੋ ਜਿਹੜਾ ਤੁਹਾਡਾ ਫਰੈਂਡ ਹੈ ਜਿੱਥੇ ਮਿਲਣ ਆਈ ਸੀ, ਠੀਕ ਹੈ?
ਜ਼ਰੂਰ। ਮਿਲ ਹੀ ਗਿਆ ਅੱਜ ਤੈਨੂੰ ਟਾਈਮ ਮਿਲਣ ਦਾ, ਹਾਂ।
ਉਹ ਜਨਾਬ ਮਿਲਣਾ ਹੀ ਸੀ, ਤੁਹਾਨੂੰ ਪਤਾ ਤੁਹਾਡੇ ਤੋਂ ਬਿਨਾਂ ਮੇਰੇ ਲਵੇ ਹੈ ਵੀ ਕੌਣ ਹੈ।
ਹੂੰ ਹੂੰ ਗੱਲਾਂ ਤਾਂ ਬਹੁਤ ਵੱਡੀਆਂ ਕਰਦਾ। ਅੱਛਾ ਮੈਨੂੰ ਇਹ ਦੱਸ, ਤੇਰਾ ਫੋਨ ਕਿਉਂ ਬਿਜ਼ੀ ਆਉਂਦਾ?
ਓਏ ਫੋਨ ਨਾ ਮੈਂ ਯਾਰ ਮੋੜ ਲਾ ਦਿੰਦਾ ਯਾਰ, ਕਈ ਵਾਰੀ ਨਾ ਨਾਲ ਦੇ ਬੰਦੇ ਤੰਗ ਬਹੁਤ ਕਰਦੇ ਨੇ, ਉਹ ਤਾਂ ਕਰਕੇ ਬਿਜੀ ਬਿਜੀ ਦੱਸਦਾ ਰਹਿੰਦਾ, ਹੋਰ ਕੋਈ ਗੱਲ ਨਹੀਂ।
ਹੂੰ। ਤੂੰ ਮੇਰੀ ਗੱਲ ਸੁਣ, ਤੈਨੂੰ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ। ਕੋਈ ਹੋਰ ਕੁੜੀ ਤਾਂ ਨਹੀਂ ਹੈ ਨਾ?
ਉਹ ਨਹੀਂ ਜਾਨ, ਤੂੰ ਤਾਂ ਹੋਰ ਇਹ ਗੱਲਾਂ ਆਹ ਕਿਹੜੀਆਂ ਗੱਲਾਂ ਕਰਦੇ, ਮੇਰੀ ਲਾਈਫ 'ਚ ਹੋਰ ਕੁੜੀ ਕੌਣ ਹੋਣੀ ਹੈ, ਤੂੰ ਹੈ ਸਿਰਫ।
ਸੱਚੀ ਗੱਲ ਆ?
ਸਹੁੰ ਲੱਗੇ। ਹੋਰ ਕੀ ਕਹਾਂ, ਪਿੰਕੀ ਪ੍ਰੋਮਿਸ ਕਰ ਲਾਂ, ਉਹ ਚੀਚੀ ਜੀ ਕਰਕੇ ਕਰ ਦਿੰਦੇ ਨੇ। ਹੈਂ।
ਵੈਸੇ ਤਾਂ ਮੈਨੂੰ ਤੇਰੇ ਤੇ ਭਰੋਸਾ, ਪਰ ਕਈ ਵਾਰ ਨਾ ਮਨ 'ਚ ਸ਼ੱਕ ਹੁੰਦਾ ਜਦੋਂ ਤੇਰਾ ਇੰਨੀ ਵਾਰ ਫੋਨ ਬਿਜ਼ੀ ਆਉਣਾ।
ਹੂੰ। ਓਏ ਬਸ ਊਂ ਹੀ ਲੱਗ ਜਾਂਦਾ, ਊਂ ਹੀ ਬਿਜੀ ਹੁੰਦਾ। ਮੈਂ ਸਿਰਫ ਤੇਰੇ ਤੋਂ ਬਿਨਾਂ ਕਿਸੇ ਨੂੰ ਨਾ ਦੇਖਿਆ ਨਾ ਦੇਖਦਾ ਤੱਕ। ਮੈਂ ਚਾਹੇ ਤੈਨੂੰ ਫੋਨ ਕਰਾਂ ਚਾਹੇ ਨਹੀਂ ਕਰਦਾ, ਪਰ ਪਿਆਰ ਮੈਂ ਤੈਨੂੰ ਹੀ ਕਰਦਾ।
ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਜੇ ਤੈਨੂੰ ਪਿਆਰ ਕਰਦਾ ਤਾਂ ਹੀ ਤਾਂ ਤੂੰ ਐਂ ਦੇਖ ਲੈ, ਮੈਂ ਤੈਨੂੰ ਅੱਜ ਤੱਕ ਕਦੇ ਯੂਜ ਕੀਤਾ? ਤੈਨੂੰ ਕਦੇ ਕਿਹਾ ਹੋਵੇ ਉੱਥੇ ਆ ਜਾ, ਉੱਥੇ ਆ ਜਾ? ਮੈਂ ਕਦੇ ਕਿਹਾ ਹੀ ਨਹੀਂ ਤੈਨੂੰ। ਤੂੰ ਹੂੰ
ਇਹ ਗੱਲ ਤਾਂ ਹੈ, ਪਰ ਤੁਹਾਨੂੰ ਵੀ ਪਤਾ ਜਿੱਥੇ ਪਿਆਰ ਹੋਵੇ ਉੱਥੇ ਸ਼ੱਕ ਤਾਂ ਹੁੰਦਾ ਹੀ ਹੈ।
ਨਹੀਂ, ਸ਼ੱਕ ਤਾਂ ਹੁੰਦਾ ਹੀ ਹੈ, ਇਹ ਤਾਂ ਗੱਲ ਹੈ।
ਤੇ ਮੇਰਾ ਕਦੇ ਸ਼ੱਕ ਯਕੀਨ 'ਚ ਨਾ ਬਦਲੇ।
ਇਹ ਕਦੇ ਵੀ ਨਹੀਂ ਹੋ ਸਕਦਾ। ਮੇਰੀ ਜਾਨ ਜਾ ਸਕਦੀ ਹੈ ਪਰ ਇਹ ਗੱਲ ਸੱਚ ਨਹੀਂ ਹੋ ਸਕਦੀ ਕਦੇ ਵੀ। ਉਹ ਸੱਚ ਭੁੱਲ ਗਿਆ ਸੀ, ਮੇਰੀ ਜਾਨ ਵੀ ਤਾਂ ਤੂੰ ਹੀ ਹੈ, ਮੈਂ ਤੈਨੂੰ ਥੋੜ੍ਹੀ ਮਾਰਨਾ ਹੈ ਨਾ।
ਹਮ, ਗੱਲਾਂ ਤਾਂ ਜਿੰਨੀਆਂ ਮਰਜ਼ੀਆਂ ਕਰਾ ਲਾ ਨਾ, ਗੱਲਾਂ ਵਿੱਚ ਤਾਂ ਤੂੰ ਤਾਂ ਹੀਰ ਰਾਂਝੇ ਨੂੰ ਵੀ ਪਿੱਛੇ ਛੱਡਿਆ।
ਓਏ ਓਏ ਨਹੀਂ ਨਹੀਂ, ਗੱਲਾਂ ਗੱਲਾਂ ਦੇ ਨਾਲ ਨਾਲ ਮੈਂ ਤੈਨੂੰ ਪਿਆਰ ਵੀ ਬਹੁਤ ਕਰਦਾ। ਹੂੰ।
ਇਹ ਪਿਆਰ ਹਮੇਸ਼ਾ ਇੱਦਾਂ ਹੀ ਰਹਿਣਾ ਚਾਹੀਦਾ।
ਚਲੋ ਵਾਹਿਗੁਰੂ ਸੁੱਖ ਰੱਖੇ।
ਅੱਛਾ ਹੁਣ ਉਹ ਛੱਡ, ਹੁਣ ਅੱਗੇ ਦਾ ਕੀ ਪਲਾਨ ਹੈ ਤੇਰਾ?
ਪਲਾਨ ਬਸ ਮੈਂ ਕਰ ਲਾਂ ਤੂੜੀ ਵਾਲਾ ਕੰਮ ਜਾਂ ਨਿਬੇੜ ਲਾਂ, ਫਿਰ ਚੱਲ ਕੇ ਆਉਂਦੇ, ਘੁੰਮ ਕੇ ਆਉਂਦੇ ਹਾਂ।
ਮੈਂ ਫਿਰ ਤੂੰ ਕਹਿਣਾ ਕਿ ਮੈਂ ਬਿਜ਼ੀ ਹਾਂ, ਹਨਾ?
ਨਹੀਂ ਨਹੀਂ, ਬਸ ਆਹ ਤੂੜੀ ਵਾਲਾ ਕੰਮ ਜਾਂ ਨਿਬੇੜ ਲਈਏ। ਓਏ ਓਏ ਨਹੀਂ ਜਾਨ, ਮੈਂ ਤੂੜੀ ਵਾਲਾ ਕੰਮ ਨਿਬੇੜ ਲਾਂ, ਫਿਰ ਆਪਾਂ ਚੱਲਦੇ ਹਾਂ।
ਫਿਰ ਨਹੀਂ ਤੂੰ ਬੁਲਾ ਕੇ ਫੋਨ ਚੱਕਦਾ। ਫਿਰ ਤੂੰ ਮੈਨੂੰ ਫੋਨ ਕਰੇਂਗਾ?
ਪੱਕਾ ਪੱਕਾ, ਜਮਾ ਪੱਕਾ, ਪ੍ਰੋਮਿਸ।
ਆਪ ਹੀ ਕਰੇਂਗਾ ਨਾ? ਠੀਕ ਆ।
ਬਸ ਠੀਕ ਹੈ, ਚੱਲ ਮੈਂ ਚੱਲਦਾ ਫਿਰ ਹੁਣ, ਠੀਕ ਹੈ, ਟਾਈਮ ਬਹੁਤ ਹੋ ਗਿਆ, ਮੈਂ ਕੰਮ ਕਾਰ ਦੇਖਣੇ ਨੇ ਇੱਕ ਦੋ।
ਹੂੰ। ਠੀਕ ਆ, ਫੋਨ ਕਰ ਲਈ ਯਾਦ ਨਾਲ।
ਚੱਲ ਠੀਕ, ਬਸ ਠੀਕ ਹੈ, ਓਕੇ ਜਾਨ।
ਓਕੇ। ਮੈਂ ਵੀ ਕਮਲੀ ਹਾਂ, ਕਿੰਨਾ ਪਿਆਰ ਕਰਦਾ ਮੈਨੂੰ। ਕਿਸੇ ਦਿਨ ਮੇਰੇ ਸ਼ੱਕ ਨੇ ਮੈਨੂੰ ਲੈ ਬਹਿਣਾ।
ਗਗਨ ਤੂੰ ਠੀਕ ਆ?
ਕੀ ਹਾਲ ਹੈ ਸੁੱਖ?
ਅਚਾਨਕ ਕਿੱਦਾਂ ਆਉਣਾ ਹੋ ਗਿਆ?
ਉਹ ਬਸ ਮੈਂ ਲੱਗੀ ਜਾ ਰਿਹਾ ਸੀ ਯਾਰ, ਮੈਂ ਸੋਚਿਆ ਵੀ ਚੱਲ ਸੁੱਖ ਲਵੇ ਜਾਇਆ ਆਵਾਂ।
ਅੱਛਾ।
ਕੀ ਹੋ ਗਿਆ ਸੁੱਖ?
ਕੁਛ ਨਹੀਂ, ਬਸ ਉਹੀ ਸਹੀ ਜੀ ਨਹੀਂ ਹੈਗੀ ਮੈਂ।
ਫਿਰ ਵੀ ਕੁਛ ਤਾਂ ਹੋਇਆ ਹੋਣਾ ਯਾਰ।
ਨਾ ਇਹ ਦਿਮਾਗ ਪਜ਼ਲ ਜਿਹਾ ਹੋ ਰੱਖਿਆ, ਸਮਝ ਨਹੀਂ ਆ ਰਹੀ।
ਦੇਖਾਂ, ਬੀ ਪੀ ਤਾਂ ਨਹੀਂ ਘੱਟ ਰਿਹਾ? ਯਾਰ ਤੇਰਾ ਤਾਂ ਬੀ ਪੀ ਘੱਟ ਰਿਹਾ ਸੁੱਖ।
ਘੱਟ ਗਿਆ ਹੋਣਾ, ਮੈਂ ਕਿਹੜਾ ਚੈੱਕ ਕੀਤਾ।
ਦਵਾਈ ਲੈ ਕੇ ਦੇ ਆ।
ਦਵਾਈ ਖਾਧੀ ਸੀਗੀ, ਆਪੇ ਸੈੱਟ ਹੋ ਜੂ ਹੌਲੀ ਹੌਲੀ।
ਮੈਂ ਤਾਂ ਚੱਲ ਆਇਆ ਸੀ, ਮੈਂ ਮਿਲਿਆ ਵਾਂ ਸੁੱਖ ਨਾਲੇ ਦਰਸ਼ਨ ਕਰਿਆ ਵਾਂ ਸੁੱਖ ਦੇ।
ਤੂੰ ਤਾਂ ਤੀਜੇ ਕੁ ਦਿਨ ਆ ਜਾਂਦਾ।
ਅੱਜ ਬਾਪੂ ਵੀ ਨਹੀਂ ਦਿਖਦਾ ਹੈਗਾ ਮੈਨੂੰ।
ਬਾਪੂ ਬਾਹਰ ਗਿਆ ਹੋਇਆ।
ਉਹ ਮੈਂ ਤਾਂ ਗੱਲ ਜੀ ਕਰਨੀ ਸੀ ਇੱਕ।
ਕਿਹੜੀ ਗੱਲ?
ਕਰਦੀ ਯਾਰ ਹਾਂ ਹੁਣ ਤਾਂ।
ਦੇਖ, ਮੇਰਾ ਨਾ ਅਜੇ ਕੋਈ ਇਰਾਦਾ ਨਹੀਂ ਹੈਗਾ ਵਿਆਹ ਕਰਾਉਣ ਦਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ।
ਯਾਰ ਮੇਰੀ ਫਰੈਂਡ ਵੀ ਇੱਕ, ਉਹ ਵੀ ਲਵ ਮੈਰਿਜ ਕਰਾ ਰਹੀ ਹੈ ਯਾਰ, ਆਪਣੇ ਨਾਲ ਕਾਲਜ 'ਚ ਪੜ੍ਹਦੀ ਹੁੰਦੀ ਸੀ ਯਾਰ।
ਜੇ ਜ਼ਰੂਰੀ ਹੈ ਵੀ ਜੇ ਉਹ ਕਰਾਊਗੀ ਲਵ ਮੈਰਿਜ ਤਾਂ ਆਪਾਂ ਵੀ ਲਵ ਮੈਰਿਜ ਹੀ ਕਰਾਉਣੀ ਹੈ?
ਦੇਖ ਲੈ ਸੁੱਖ, ਤੈਨੂੰ ਮੈਂ ਕਾਲਜ ਟਾਈਮ ਤੋਂ ਪਸੰਦ ਕਰਦਾ ਯਾਰ।
ਇਹ ਫੈਸਲਾ ਨਾ ਮੇਰਾ ਨਹੀਂ ਹੈ, ਬਾਪੂ ਦਾ ਗਾ।
ਯਾਰ ਹਾਂ ਤਾਂ ਤੂੰ ਕਰਨੀ ਹੈ ਸੁੱਖ, ਬਾਪੂ ਨੇ ਥੋੜ੍ਹੀ ਹਾਂ ਕਰਨੀ ਹੈ ਯਾਰ।
ਮੈਨੂੰ ਨਾ ਟਾਈਮ ਚਾਹੀਦਾ ਗਗਨ ਅਜੇ।
ਮਰਜ਼ੀ ਹੈ ਯਾਰ ਤੇਰੀ, ਇੰਨਾ ਸੋਹਣਾ ਮੁੰਡਾ ਦੇਖ ਕੇ ਵੀ ਤੂੰ ਨਾ ਕਰੀ ਜਾ ਰਹੀ ਹੈ।
ਅੱਛਾ, ਆਪਦੀਆਂ ਸਿਫਤਾਂ ਆਪੇ।
ਕਰਨੀਆਂ ਪੈਂਦੀਆਂ ਨੇ ਸਿਫਤਾਂ ਤਾਂ।
ਠੀਕ ਆ, ਚੱਲ ਕੋਈ ਨਾ, ਸੋਚੂਗੀ ਮੈਂ।
ਤੂੰ ਤਾਂ ਹਾਂ ਹੀ ਨਹੀਂ ਕਰਦੀ ਚੰਦਰੀਏ।
ਮੈਂ ਫਿਲਹਾਲ ਨਾ ਗਗਨ ਮੈਂ ਜੋਬ ਕਰਨੀ ਹੈਗੀ ਆ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ।
ਮੈਂ ਤੈਨੂੰ ਕਦੋਂ ਰੋਕਦਾ ਸੁੱਖ ਜੌਬ ਕਰਨ ਤੋਂ ਯਾਰ? ਨਾਲੇ ਤੈਨੂੰ ਮੇਰੇ ਨੇਚਰ ਦਾ ਪਤਾ ਹੈ।
ਵਿਆਹ ਤੋਂ ਪਹਿਲਾਂ ਨਾ ਸਾਰੇ ਐਂ ਹੀ ਕਹਿੰਦੇ ਹੁੰਦੇ ਆ, ਬਾਅਦ 'ਚ ਕੋਈ ਵੀ ਨਹੀਂ ਕਰਨ ਦਿੰਦਾ ਹੈਗਾ।
ਜਦੋਂ ਤੈਨੂੰ ਫੋਨ ਲਾਵਾਂ, ਤੂੰ ਫੋਨ 'ਤੇ ਪੁੱਠੀ ਬੋਲਦੀ ਹੈ। ਤੂੰ ਦਰਸ਼ਨ ਵੀ ਨਹੀਂ ਕਰਨ ਦਿੰਦੀ ਹੈਗੀ ਜੇ ਘਰੇ ਆ ਜਾਂਦਾ।
ਤੂੰ ਵੀ ਨਾ ਛਿੱਤਰ ਪਵਾਏਗਾ, ਤੀਜੇ ਦਿਨ ਤੁਰਿਆ ਰਹਿੰਦਾ ਗਾ।
ਫਿਰ ਜਾਂ ਤਾਂ ਤੇਰਾ ਬਾਪੂ ਹਾਂ ਕਰਦੇ ਆ ਯਾਰ, ਤੂੰ ਹਾਂ ਕਰਦੇ।
ਮੈਂ ਤਾਂ ਸਾਲ ਡੇਢ ਸਾਲ ਮੈਂ ਵਿਆਹ ਕਰਾਉਣਾ ਹੀ ਨਹੀਂ ਹੈਗਾ ਜੀ।
ਦੇਖ ਸੁੱਖ ਯਾਰ, ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦਾ, ਤੈਨੂੰ ਵੀ ਪਤਾ ਹੈ ਕਿ ਮੇਰੇ ਨਾਲ ਵਿਆਹ ਕਰਾ ਲੈ, ਤੈਨੂੰ ਜੌਬ ਤੋਂ ਮੈਂ ਕਦੇ ਨਹੀਂ ਰੋਕਦਾ ਹੈਗਾ।
ਹੂੰ। ਤੂੰ ਨਾ ਜ਼ਿਆਦਾ ਹੀ ਕਾਹਲਾ ਪੈ ਰਿਹਾ ਗਾ, ਮੈਨੂੰ ਸੋਚ ਲੈਣ ਦੇ।
ਉਹ ਸੱਚ, ਮੈਂ ਤੈਨੂੰ ਦਿਖਾਉਂਦਾ ਯਾਰ ਮੇਰੀ ਫਰੈਂਡ ਫਰੈਂਡ ਦੀ ਫੋਟੋ ਜਿਹੜੀ ਕਹਿ ਰਿਹਾ ਸੀ ਮੈਂ।
ਹੂੰ।
ਆਹ ਦੇਖ ਯਾਰ, ਆਹ ਮੇਰੀ ਫਰੈਂਡ ਹੈ ਜਿਹੜੀ ਲਵ ਮੈਰਿਜ ਕਰਾ ਰਹੀ ਹੈ।
ਆਹ ਮੁੰਡਾ?
ਤੂੰ ਪਛਾਣਦੀ ਇਹਨੂੰ?
ਬਹੁਤ ਚੰਗੀ ਤਰ੍ਹਾਂ।
ਯਾਰ ਤੂੰ ਫਿਰ ਕਿਉਂ ਨਹੀਂ ਹਾਂ ਭਰਦੀ ਹੈਗੀ ਯਾਰ? ਮਾਸੀ ਵੀ ਆਈ, ਤੁਸੀਂ ਮਾਸੀ ਨੂੰ ਵੀ ਕੋਈ ਜਵਾਬ ਨਹੀਂ ਦਿੱਤਾ ਹੈਗਾ।
ਤੂੰ ਨਾ ਗਗਨ ਜਾ ਇੱਥੋਂ ਫਿਲਹਾਲ ਤਾਂ ਤੂੰ, ਮੈਂ ਬਾਅਦ ਚ ਗੱਲ ਕਰੂੰਗੀ ਤੇਰੇ ਨਾਲ ਮੈਂ।
ਚੱਲ ਠੀਕ ਹੈ ਯਾਰ, ਜਦੋਂ ਜਦੋਂ ਤੇਰੀ ਮਰਜ਼ੀ ਹੋਈ ਮੈਨੂੰ ਹਾਂ ਕਰਕੇ ਦੱਸ ਦੇ।
ਰਾਹੁਲ ਇਹ ਕੁੜੀ ਨਾਲ ਮੈਰਿਜ ਕਰਾ ਰਿਹਾ ਗਾ, ਕੁਛ ਨਾ ਕੁਛ ਜ਼ਰੂਰ ਗੜਬੜ ਆ, ਪਤਾ ਤਾਂ ਮੈਨੂੰ ਕਰਨਾ ਹੀ ਪੈਣਾ। ਇਹ ਤਾਂ ਹੋਰ ਹੀ ਟੈਨਸ਼ਨ ਪਾ ਗਿਆ।
ਲਾ ਦਾਂਗੇ ਤੂੜੀ ਵਾਸਤੇ, ਬਰਾਂਡੇ ਚ ਬਾਹਰ ਨਹੀਂ ਆਉਣੀ, ਇਹ ਚ ਵੀ ਪਾੜ ਹੀ ਲੈਂਦੇ ਆ। ਆ ਕੀ ਹੈ ਸੁੱਖੀ?
ਤੂੰ ਮੈਨੂੰ ਧੋਖਾ ਦੇਵੇਂਗਾ ਮੈਂ ਕਦੇ ਸੋਚਿਆ ਵੀ ਨਹੀਂ ਸੀ।
ਓ ਯਾਰ ਤੈਨੂੰ ਕਿਹੜਾ ਧੋਖਾ ਦੇਤਾ ਮੈਂ ਹੁਣ?
ਉਹ ਫੋਟੋ ਕਿਹਦੀ ਸੀਗੀ?
ਓ ਯਾਰ ਮੇਰੀ ਭੂਆ ਦੀ ਕੁੜੀ ਦੀ ਸੀ।
ਬਸ ਕਰ ਰਾਹੁਲ, ਝੂਠ ਤਾਂ ਕਮ ਸੇ ਕਮ ਵਧੀਆ ਬੋਲ ਲਾ।
ਓ ਯਾਰ ਉਹਨੇ ਆਈਡੀ ਚੱਕ ਕੇ ਮੈਂਸ਼ਨ ਕਰਤੀ, ਮੈਂ ਫੋਟੋ ਪਾਤੀ, ਇਹ ਚ ਕੀ ਹੋ ਗਿਆ ਯਾਰ? ਅੱਗ ਲੱਗੀ ਤੇਰੇ?
ਮੈਂ ਨਾ ਤੇਰੀ ਭੂਆ ਦੀ ਕੁੜੀ ਨੂੰ ਚੰਗੀ ਤਰ੍ਹਾਂ ਜਾਣਦੀ ਆ, ਹੱਦ ਹੁੰਦੀ ਝੂਠ ਦੀ ਵੀ। ਮੇਰੀ ਇੱਕ ਨਾ ਚੰਗੀ ਤਰ੍ਹਾਂ ਸੋਚ ਲਾ, ਜੇ ਮੈਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ ਨਾ ਤੇ ਤੈਨੂੰ ਜਾਨੋਂ ਮਾਰ ਦੂੰ ਮੈਂ।
ਉਹ ਉਹ ਕੋਈ ਧੋਖਾ ਨਹੀਂ ਦਿੰਦਾ ਸੁੱਖੀ, ਤੂੰ ਨਾ ਹੋਰੇ ਗੱਲਾਂ ਚ ਨਾ। ਤੈਨੂੰ ਮੈਨੂੰ ਐ ਤਾਂ ਦੱਸ ਦੇ ਕਿ ਤੈਨੂੰ ਕਿਹਾ ਕਿਹਨੇ, ਕੀ ਕਿਹਾ?
ਜਿੰਨੇ ਮਰਜ਼ੀ ਕਿਹਾ ਹੋਵੇ।
ਮੈਨੂੰ ਪਤਾ ਲੱਗ ਗਿਆ ਇਹ ਕਿਹਦੀ ਕਰਤੂਤ ਹੈ, ਇਹ ਮੇਰੇ ਸਾਲੀ ਗੱਤ ਦੀ ਕਰਤੂਤ ਹੈ। ਉਹਦੇ ਮੈਂ ਕੱਢੂ ਗੋਡੇ, ਤੂੰ ਦੇਖੀ।
ਗਗਨ ਨੂੰ ਤੂੰ ਕੁਛ ਨਹੀਂ ਕਹਿਣਾ ਹੈਗਾ, ਤੈਨੂੰ ਮੈਂ ਬਸ ਕਹਿਤਾ।
ਜੇ ਉਹਦੇ ਗੋਡੇ ਨਾ ਕੱਢ ਕੇ ਤੇਰੇ ਬਾਰ ਮੂਹਰੇ ਗਿਰ ਕੇ ਗਿਆ ਨਾ, ਉਹਨੂੰ ਤੂੰ ਕਹੀਂ।
ਉਹਦਾ ਕਰਾਂਦੀ ਫਰੀ ਪੀਜੀਆਈ ਲਿਆ ਅੱਜ।
ਬਸ ਕਰ, ਮੈਨੂੰ ਸਭ ਪਤਾ ਲੱਗ ਗਿਆ।
ਕਮਾਲ ਦੀ ਗੱਲ ਹੈ, ਹੱਦ ਹੈ ਯਾਰ, ਤੂੰ ਮੇਰੇ ਕਦੇ ਹੱਥ ਨਹੀਂ ਲਾਇਆ, ਅੱਜ ਤੂੰ ਮੇਰੇ ਗਲਾਵਾਂ ਫੜਦੀ ਹੈ, ਮੇਰੇ ਥੱਪੜ ਮਾਰਦੀ ਹੈ।
ਮੈਂ ਵੀ ਨਾ ਮਜਬੂਰ ਹੋ ਕੇ ਕੀਤਾ ਸਾਰਾ ਕੁਝ, ਮੈਨੂੰ ਕੋਈ ਸ਼ੌਂਕ ਨਹੀਂ ਚੜਿਆ ਸੀ ਤੇਰੇ ਤੇ ਹੱਥ ਚੁੱਕਣ ਦਾ।
ਮਜਬੂਰ ਹੋ ਕੇ ਕਰਿਆ।
ਚੰਗਾ ਮੈਂ ਚੱਲਦੀ ਆ, ਤੇ ਮੈਨੂੰ ਧੋਖਾ ਦੇਣ ਦਾ ਸੋਚੀ ਵੀ ਨਾ।
ਕੋਈ ਨਹੀਂ, ਗਗਨ ਦਾ ਦੇਖੀ ਤੂੰ ਮੈਂ ਕੀ ਹਾਲ ਕਰਦਾ। ਗਗਨ ਦਾ ਤਾਂ ਮੈਨੂੰ ਨਾ ਕੰਮ ਕਰਨਾ ਹੀ ਪਊਗਾ। ਗਗਨ ਦਾ ਐਂ ਕਰਦਾ, ਮੈਂ ਬਾਈ ਨਾਲ ਕਰਦਾ ਗੱਲ, ਗਗਨ ਦੇ ਤਾਂ ਮੈਂ ਕਢਾਉਣਾ ਗੋਡੇ।
ਕਾਲਾ ਕਿਵੇਂ ਆ? ਕਿਵੇਂ ਆ ਕਾਲੇ?
ਉਹ ਹਾਂ ਭਾਬੀ, ਤੂੰ ਇੱਧਰ ਕਿੱਧਰ ਫਿਰਦੀ ਆਂ ਖੇਤਾਂ 'ਚ?
ਮੈਂ ਤਾਂ ਰੋਜ਼ ਹੀ ਆਉਣੀ ਆ ਗੇੜਾ ਮਾਰਨਾ ਵੇਖਣ ਕਣਕ ਨੂੰ, ਤੂੰ ਹੀ ਨੀ ਕਦੇ ਮਿਲਿਆ ਹੈਗਾ, ਤੂੰ ਪਤਾ ਨੀ ਕਿੱਥੇ ਰਹਿਣ ਲੱਗ ਗਿਆ।
ਉਹ ਤੂੰ ਰੋਜ਼ ਕਿੱਥੇ ਆਉਣੀ ਆ? ਤੂੰ ਤਾਂ ਉੱਥੋਂ ਹੀ ਮੁੜ ਜਾਨੀ ਆ ਪਿੱਛੋਂ, ਕਦੇ ਗਾਹਾਂ ਕਾਲੇ ਦੀ ਮੋਟਰ ਤੇ ਤੱਕ ਤਾਂ ਆਈ ਨਹੀਂ ਤੂੰ, ਫੇਰ ਹੀ ਦਿਖੇ ਕਾਲੇ ਨੂੰ।
ਉਹ ਕਈ ਵਾਰ ਆਈ ਆ, ਦਿਖਿਆ ਹੀ ਨਹੀਂ ਮੈਨੂੰ।
ਚੱਲ ਚੱਲ ਛੱਡ, ਮੇਰੀ ਗੱਲ ਸੁਣ, ਤੇ ਉਹ ਬਾਈ ਨੂੰ ਕੰਮ ਕੁਮ ਮਿਲ ਗਿਆ ਉੱਧਰ?
ਪਿਛਲੀ ਵਾਰ ਵੀ ਆਈ ਸੀ, ਜਿੰਦਾ ਹੀ ਲੱਗ ਰਿਹਾ ਸੀ ਇਹ ਤੇ। ਹਾਂ, ਕੰਮ ਤਾਂ ਉਹਨੂੰ ਮਿਲ ਗਿਆ, ਪਰ ਹੁਣ ਉਹਨੂੰ ਦੋ ਤਿੰਨ ਸਾਲ ਆਉਣਾ ਨਹੀਂ ਹੈਗਾ ਮੁੜ ਕੇ।
ਅੱਛਾ, ਦੋ ਤਿੰਨ ਸਾਲ ਲੱਗਣਗੇ ਬਾਈ ਨੂੰ।
ਹੂੰ।
ਅੱਛਾ, ਫੇਰ ਤਾਂ ਭਰਜਾਈ ਔਖਾ ਬਹੁਤ ਹੋ ਜੂ ਤੇਰਾ।
ਔਖਾ ਤਾਂ ਹੋ ਜਾਣਾ ਹੀ ਆਉਣਾ, ਫਸਲ ਵੀ ਤਾਂ ਆਈ ਪਈ ਆ।
ਕਣਕ ਤਾਂ ਪੱਕੀ ਪਈ ਆ, ਹੁਣ ਐ ਭਾਲਦੇ ਆ ਵੀ ਕੋਈ ਵੱਢੇ। ਹੂੰ
ਉਹ ਤਾਂ ਹੁਣ ਭਾਲਦੀ ਹੋਈ ਆ, ਦੇਖਦੀ ਆ। ਮੈਂ ਤਾਂ ਐ ਸੋਚਦੀ ਸੀ ਕਿ ਕੋਈ ਦਿਹਾੜੀਆ ਹੀ ਲਾ ਲਾਂਗੀ।
ਹੂੰ। ਉਹ ਭਰਜਾਈ, ਦਿਹਾੜੀ ਦੀ ਕੀ ਲੋੜ ਆ, ਜਦੋਂ ਮੈਂ ਹੈਗਾ। ਤੂੰ ਮੈਨੂੰ ਦਿਨ ਰਾਤ ਬੁਲਾ ਕਾਲੇ ਨੂੰ, ਤੂੰ ਰਾਤ ਨੂੰ ਬੁਲਾ, ਕਾਲਾ ਭੱਜਿਆ ਆਊਗਾ, ਘਬਰਾਉਣੀ ਕਿਉਂ ਆ?
ਹੈਂ।
ਨਾਲੇ ਮੇਰੀ ਗੱਲ ਸੁਣ, ਤੈਨੂੰ ਦਿਲ ਦੀ ਗੱਲ ਦੱਸਾਂ ਇੱਕ ਹੋਰ,
ਹਾਂ।
ਗੁੱਸਾ ਨਾ ਮੰਨੀ ਭਾਬੀ, ਪਸੰਦ ਆ ਤੈਨੂੰ ਮੈਂ ਵੀ ਬਹੁਤ ਕਰਦਾ, ਇੱਕ ਮੈਂ ਬਾਈ ਕਰਕੇ ਬੋਲਦਾ ਨਹੀਂ ਸੀ ਬਸ।
ਉਹ ਨਹੀਂ ਨਹੀਂ, ਇਹ ਸਾਰਾ ਕੁਝ ਗਲਤ ਆ, ਤੂੰ ਦਿਓਰ ਆ, ਚੱਲ ਤੈਨੂੰ ਹੱਸ ਕੇ ਬੁਲਾ ਲਈਦਾ ਆ, ਹੋਰ ਇਹੋ ਜਿਹਾ ਕੁਛ ਨਹੀਂ ਹੈਗਾ।
ਉਹ ਭਾਬੀ ਤਾਂ ਹੀ ਤਾਂ ਕਹਿਣਾ ਦਿਓਰ ਆ, ਬਾਹਰ ਕੰਧ ਥੋੜੀ ਸਿੱਟਣੀ ਆ, ਜੇ ਆਪਦੇ ਘਰੇ ਰੋੜੇ ਡਿੱਗ ਜਾਣਗੇ ਲੋਕ ਥੋੜੀ ਕੁਛ ਕਹਿਣਗੇ। ਇਹ ਕਾਹਦਾ ਪਾਪ ਆ? ਨਾਲੇ ਬਾਈ ਹੋਇਆ ਮੈਂ ਹੋਇਆ, ਕੋਈ ਫਰਕ ਆ ਸਾਡੇ ਦੋਨਾਂ 'ਚ?
ਉਹ ਬਾਹਰ ਹੀ ਗਿਆ, ਤੈਨੂੰ ਪਤਾ ਆ ਮਾੜੀ ਮਾੜੀ ਗੱਲ ਉਹਦੇ ਤੱਕ ਪਹੁੰਚੂਗੀ, ਲੋਕਾਂ ਦੇ ਮੂੰਹ ਨਹੀਂ ਫੜੀ ਜਾਂਦੇ ਹੁੰਦੇ।
ਉਹ ਮੈਂ ਹੈਗਾ, ਕਿਉਂ ਘਬਰਾਉਣੀ ਆ ਤੂੰ, ਕਿਉਂ ਟੈਨਸ਼ਨ ਲੈਣੀ ਆ ਮੇਰੇ ਹੁੰਦੇ? ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਮੈਂ ਪੂਰਾ ਕਰੂੰਗਾ। ਨਾਲੇ ਆਹ ਖੇਤਾਂ ਦਾ ਖਿਆਲ ਕੌਣ ਰੱਖੂਗਾ? ਜੇ ਮੈਂ ਪਾਸਾ ਵੱਟ ਗਿਆ ਨਾ, ਤੈਨੂੰ ਕਿਸੇ ਨੇ ਲਵੇ ਨਹੀਂ ਲਾਉਣਾ। ਤੈਨੂੰ ਇਹ ਵੀ ਪਤਾ ਦੋ ਢਾਈ ਸਾਲ ਤਿੰਨ ਸਾਲ ਕਦੋਂ ਆਏ। ਤੂੰ ਮਾੜਾ ਜਿਹਾ ਦਿਮਾਗ ਨਾਲ ਸੋਚ ਭਰਜਾਈ।
ਲੈ ਇਹ 'ਚ ਪਾਸੇ ਵਾਲੀ ਤਾਂ ਕੀ ਗੱਲ ਆ, ਹੁਣ ਆ ਮੈਂ ਐਂ ਸੋਚਦੀ ਸੀ ਕਿ ਚੱਲ ਜਿੱਥੇ ਆਪਦੇ ਤੇ ਕੰਪੈਨ ਫਰਾਵਾਂਗੇ, ਇੱਥੇ ਮੇਰੇ ਵਾਲੀ 'ਚ ਵੀ ਫਰਾ ਦੀ।
ਦੇਖ ਗੱਲ ਸਿੱਧੀ ਇਹ ਆ, ਲਾਲਚ ਹਰੇਕ ਨੂੰ ਹੁੰਦਾ, ਜੇ ਮੈਨੂੰ ਕੁਝ ਮਿਲੂਗਾ ਤਾਂ ਫਿਰ ਮੈਂ ਵੀ ਤੇਰੀ ਹੈਲਪ ਕਰੂੰਗਾ। ਹੁਣ ਜ਼ਿਆਦਾ ਸੋਚ ਨਾ ਭਰਜਾਈ, ਆ ਜਾ ਕੇ ਆ ਜਾ, ਚਾਹ ਬਣੀ ਪਈ ਆ ਭਰਜਾਈ, ਆ ਜਾ।
ਫਿਰ ਤੂੰ ਤਾਂ ਜਿੱਦ ਤੇ ਅੜਿਆ ਨਾ।